کریم خان۔
ہاں جی۔
میں چلیا ہن گھرے، تے کویلا نہ کریو۔
خان صاحب، اینی جلدی؟
بچے کلے آ گھرے۔
خان صاحب، تہاڈی بیگم کتھے آ؟
بیگم پیکے گئی ہوئی آ۔
ٹھیک آ جی، ٹائم نال چلے جاؤ۔
ہاں، آ جائیو ٹائم نال گھرے۔
ٹھیک آ جی۔ سلیم خان، دن ڈھل گیا، آپاں وی سویر دے لگے، تھکاوٹ ہو گئی آ، آپاں وی گھر چلیے۔
ہاں کریم خان، مینوں وی لگدا چل آپاں نوں جانا چاہیدا۔
چلو۔
چلو، چلو۔
ہور بئی نوسا سیاں، ٹھیک اے؟
ٹھیک اے بئی جگر سیاں، تیرے سنا کی حال اے؟
بس شکر آ واہگرو دا بھراوا۔
تیرا ریڈیو دس کی آہندا جگر سیاں؟
بس کی دسنا بائی، تہلکہ مچیا پیا۔ کہندے ہن اپنے ملک دیاں دو ونڈیاں ہونیاں۔
ونڈیاں ہن بھراوا کاہدیاں ہونیاں نا؟
پتا نہیں بھراوا، سیاستاں سرکاراں دیاں۔ ہن کہندے ہندو اک پاسے کرنے آ، مسلمان اک پاسے کرنے آ۔
تے ونڈیاں بھراوا ہونیاں کاہدیاں نا؟
اپنی بھائی چارک سانجھ دا ہن کی بنوگا یار؟
بھراوو، ساڈے تاں گھر بار ایتھے آ، اسیں تے نہیں چھڈ کے جاندے۔
کوئی گل نہیں، فکر نہ کر بھراوا، تہاڈے گھر بار، اپنا بھائی چارہ کتے نہیں جاندا۔
ایہہ ظالم سرکاراں اپنے دیش نوں چھڈدیاں نہیں بائی۔
ایہہ تاں بھراوا ہن آپاں نوں اپنے اک دوجے بارے سوچنا پینا۔ سرکاراں کدوں کسے دیاں بنیاں؟
آپاں نوں وی بھراوو کچھ رل کے قدم چکنا چاہیدا۔
بچے نہیں ہجے تک آئے، دوپہر ہو گئی آ، دیکھ کے ای آؤنا بچے کتھے۔
ਬੱਚੇ ਪਤਾ ਨਹੀਂ ਕਿੱਥੇ ਹੋਣੇ ਆ, ਅੱਗੇ ਇੱਥੇ ਖੇਲਦੇ ਹੁੰਦੇ ਸੀ। ਇੱਥੇ ਕਿਤੇ ਹੋਣੇ ਆ, ਚੱਲ ਦੇਖਦੇ ਜਾ ਕੇ। ਸਲੀਮ, ਕਿਤੇ ਬੱਚੇ ਤੇ ਨਹੀਂ ਦੇਖੇ?
ਨਹੀਂ, ਮੈਂ ਨਹੀਂ ਦੇਖੇ।
ਕੀ ਥੱਕ ਗਿਆ?
ਬੋਲ।
ਥੱਕ ਗਿਆ? ਭੈਣੇ, ਇੱਥੇ ਬਹਿ ਜਾ। ਭੈਣੇ, ਭੁੱਖ ਤੇ ਨੀ ਲੱਗੀ? ਭੈਣੇ, ਤੂੰ ਇੱਥੇ ਬੈਠ, ਮੈਂ ਤੇਰੇ ਲਈ ਕੁਛ ਖਾਣ ਨੂੰ ਲਿਆਉਂਦੀ।
ਪੁੱਤਰ, ਤੂੰ ਕਿਉਂ ਰੋਈ ਜਾਂਦਾ? ਕੀ ਗੱਲ ਹੋ ਗਈ ਪੁੱਤਰ? ਹਾਂ ਪੁੱਤਰ, ਠੀਕ ਆ ਪੁੱਤਰ ਤੂੰ? ਓ ਪੁੱਤਰ, ਦੱਸ ਗਾ, ਕੀ ਗੱਲ ਹੋ ਗਈ ਮੇਰੇ ਪੁੱਤ ਨੂੰ? ਓ ਪੁੱਤਰ,
ਨਹੀਂ।
ਗਾਲੀ ਨਹੀਂ ਆਇਆ ਪੁੱਤਰ? ਅੱਛਾ, ਇੱਧਰ ਗਿਆ। ਉਹ ਬੱਲੇ, ਕੋਈ ਨਹੀਂ, ਕੋਈ ਨਹੀਂ, ਮੇਰਾ ਪੁੱਤ ਪਾਣੀ ਪੁੱਤ।
ਸੌਂ ਜਾ ਮੇਰੀ ਧੀ, ਬੱਲੇ। ਓਹੋ।
ਕਮਲੀਏ ਧੀਏ, ਇੰਨੀ ਕਤਲੋਗਾਰਤ ਦੇ ਵਿੱਚ ਕਿੱਥੇ ਤੇਰਾ ਬਾਈ, ਕਿੱਥੇ ਤੇਰੇ ਮਾਂ-ਬਾਪ? ਖੌਰੇ ਢੋਲੇ ਦੇ ਮਾਰੇ ਵਿਚਾਰੇ ਕਿੱਧਰ ਗਏ ਹੋਣੇ ਐ। ਜਿਵੇਂ ਮੈਥੋਂ ਮੇਰੇ ਵਿਛੜ ਗਏ, ਉਵੇਂ ਡਾਰ ਤੋਂ ਕੂੰਜ ਵਿਛੜ ਕੇ ਤੂੰ ਆ ਗਈ। ਆਪੇ ਵਿਛੋੜੇ ਪਾ ਦਿੰਨਾ, ਆਪੇ ਸਹਾਰਾ ਬਣਦਾ। ਵਾਹ ਮੌਲਾ, ਤੇਰੀ ਕੁਦਰਤ ਦੇ ਰੰਗ ਵੀ ਨਿਆਰੇ ਐ। ਵਾਹਿਗੁਰੂ, ਵਾਹਿਗੁਰੂ। ਰੱਬਾ, ਤੇਰੇ ਵੀ ਰੰਗ ਨਿਆਰੇ ਐ। ਵਿਛੋੜਦਾ ਵੀ ਆਪ ਐ, ਮਿਲਾਉਂਦਾ ਵੀ ਆਪ ਐ। ਵਾਹਿਗੁਰੂ, ਵਾਹਿਗੁਰੂ। ਧੀਏ, ਉਹ ਪਾਣੀ ਦਾ ਗਲਾਸ ਲਿਆ, ਮੂੰਹ ਸੁੱਕ ਗਿਆ। ਵਾਹਿਗੁਰੂ।
ਆ ਲਓ ਬਾਪੂ ਜੀ ਪਾਣੀ।
ਲਿਆ ਧੀਏ।
ਕੀ ਹੋਇਆ ਬਾਪੂ ਜੀ, ਕੀ ਸੋਚੀ ਜਾਂਦੇ ਹੋ?
ਕੁਛ ਨਹੀਂ ਧੀਏ, ਪੁਰਾਣੀਆਂ ਗੱਲਾਂ ਦਿਲ ਤੇ ਚੜ੍ਹ ਜਾਂਦੀਆਂ, ਉਤਰ ਜਾਂਦੀਆਂ।
ਐਵੇਂ ਨਾ ਬਾਪੂ ਜੀ ਬਾਹਲੀ ਸੋਚ ਨਾ ਕਰਿਆ ਕਰੋ।
ਉਹ ਬਸ ਧੀਏ, ਹੁਣ ਐ ਨਹੀਂ ਪਤਾ ਕਦੋਂ ਪਰਮਾਤਮਾ ਦਾ ਸੱਦਾ ਆ ਜਾਣਾ ਹੈ।
ਕਿਉਂ ਬਾਪੂ ਜੀ ਪੁੱਠੀਆਂ ਗੱਲਾਂ ਕਰਦੇ ਹੋ? ਤੁਹਾਡੇ ਤੋਂ ਬਿਨਾਂ ਮੇਰਾ ਭਲਾ ਕੋਈ ਹੋਰ ਸਹਾਰਾ ਹੈ ਵੀ ਆ? ਮੈਂ ਤਾਂ ਅੱਗੇ ਆਪਣੇ ਭਰਾ ਨੂੰ ਖੋ ਬੈਠੀ ਹਾਂ, ਹੁਣ ਮੈਂ ਤੁਹਾਨੂੰ ਨਹੀਂ ਖੋਣਾ ਚਾਹੁੰਦੀ। ਜਿਹੜਾ ਵਕਤ ਤੁਸੀਂ ਹੰਢਾਇਆ ਨਾ, ਮੈਂ ਵੀ ਉਹੀ ਹੰਢਾਇਆ ਗਾ।
ਬਸ ਧੀਏ, ਬਸ, ਬਸ ਮੇਰੇ ਪੁੱਤ, ਬਸ।
ਫਿਰ ਬਾਪੂ ਜੀ ਅੱਗੇ ਤੋਂ ਕਦੇ ਵੀ ਨਾ ਏਦਾਂ ਦੀ ਗੱਲ ਨਾ ਕਰਿਓ। ਚਲੋ ਬਾਪੂ ਜੀ, ਮੈਂ ਰੋਟੀ ਬਣਾਉਣੀ।
ਚੱਲ ਬਣਾ ਲੈ ਧੀਏ। ਇਹ ਵੀ ਚੱਲੀ, ਕੀ ਜਾਣੇ ਕਿਹਦੇ ਕਿੰਨੇ ਕਿੰਨੇ ਡੂੰਘੇ ਫੱਟ ਹੈ।
ਬਾਪੂ ਜੀ, ਉਹ ਮੈਨੂੰ ਨਾ ਚਾਚੀ ਜੀ ਨੇ ਬੁਲਾਇਆ ਸੀ, ਮੈਂ ਉਹਨਾਂ ਦੀ ਗੱਲ ਸੁਣ ਆਵਾਂ।
ਚੰਗਾ ਧੀਏ, ਜਾ ਆ।
ਬਸ ਬਾਪੂ ਜੀ, ਮੈਂ ਹੁਣੇ ਗਈ ਤਾਂ ਹੁਣੇ ਆਈ, ਛੇਤੀ ਆ ਜਾਊਂਗੀ।
ਕੋਈ ਨਹੀਂ, ਆ ਜੀ, ਛੇਤੀ ਆ ਜੀ। ਪੁੱਤਰ, ਕੀ ਗੱਲ ਹੋ ਗਈ ਓਏ?
ਬਾਪੂ ਜੀ, ਉਹ ਚਾਚਾ ਜੀ ਨਾ।
ਕੀ ਕਹਿੰਦਾ ਸੀ?
ਬਾਪੂ ਜੀ, ਮੈਂ ਗਲੀ ਚੋਂ ਲੰਘ ਰਹੀ ਸੀ, ਮੈਨੂੰ ਕਹਿੰਦੇ ਮੁਸਲਮਾਨੀ ਸਾਡੀ ਸ਼ਰੀਕ ਬਣਾ ਕੇ ਰੱਖ ਦਿੱਤੀ ਆ।
ਉਹ ਪੁੱਤਰ, ਹਾਥੀ ਲੰਘਦਾ ਕਤੀੜਾਂ ਭੌਂਕਦੀਆਂ ਹੁੰਦੀਆਂ।
ਪਰ ਬਾਪੂ ਜੀ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੈਂ ਕਿਹੜਾ ਉਹਨਾਂ ਦੇ ਘਰੇ ਖਾਣ ਜਾਂਦੀ ਆ। ਪਤਾ ਨਹੀਂ ਕੀ ਪਰੇਸ਼ਾਨੀ ਆ ਉਹਨਾਂ ਨੂੰ ਮੇਰੇ ਤੋਂ।
ਉਹ ਧੀ ਤਾਂ ਮੇਰੀ ਐ ਤੂੰ, ਤੂੰ ਪਰਵਾਹ ਨਾ ਕਰ।
ਪਤਾ ਨਹੀਂ ਬਾਪੂ ਜੀ ਕਾਹਦਾ ਦੁੱਖ ਆ ਉਹਨਾਂ ਤੋਂ, ਮੇਰੀ ਕੀ ਗਲਤੀ ਹੈ ਇਹਦੇ ਵਿੱਚ? ਮੇਰੀ ਤਾਂ ਕਿਸਮਤ ਚ ਪਤਾ ਨਹੀਂ ਧੱਕੇ ਲਿਖੇ ਬਚਪਨ ਤੋਂ ਹੀ।
ਅਵਰ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਧੀਏ, ਪਰਵਾਹ ਨਾ ਕਰ ਕਿਸੇ ਦੀ।
ਬਾਪੂ ਜੀ, ਇਹ ਗੱਲ ਤਾਂ ਮੈਂ ਕਹਿ ਰਹੀ ਆ ਵੀ ਉਹਨਾਂ ਨੂੰ ਆਹ ਗੱਲ ਸਮਝ ਕਿਉਂ ਨਹੀਂ ਆਉਂਦੀ ਹੈਗੀ ਵੀ ਆਖਿਰਕਾਰ ਇਨਸਾਨ ਤਾਂ ਸਾਰੇ ਇੱਕ ਹੀ ਆ ਨਾ।
ਧੀਏ, ਅੱਜ ਤੋਂ ਬਾਅਦ ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਤੂੰ ਖੜੀ ਹੋ, ਰੋਟੀ ਬਣਾ, ਬਣਾ ਕੇ ਖਾ।
ਠੀਕ ਆ ਬਾਪੂ ਜੀ।